सतनाम श्री वाहेगुरु साहिब जी पातशाही दसवीं कबयो बांच बेनती चौपाई अमरी करो हाथ दए रछा पूर्ण होए चित की इच्छा तब चरण नमन रहे हमारा अपना जान करो प्रति पारा हम रह दुष्ट सब है तुम कहा वो आप हाथ दए मोहे बचावो सुखी वसए मोरो परिवार ਸੇਵਕ ਸਿੱਖ ਸਭ ਹੈ ਕਰਤਾਰਾ ਮੋਹ ਰੱਛਾ ਨਿਜ ਕਰਦ ਹੈ ਕਰੀਐ ਤਬ ਬੈਰ ਨ ਕੋ ਆਜ ਸੰਘਰੀਐ ਪੂਰਨ ਹੋਏ ਹਮ ਹਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰ ਨਾ ਤੇ ਆਉ ਜੋ ਬਰ ਚਹੁ ਸੁ ਤੁਮ ਤੇ ਪਾਉ ਸੇਵਕ ਸਿੱਖ ਮਾਰ ਤਾਰਿਐ ਹੈ ਚੁਨ ਚੁਨ ਸਤਰ ਹਮਾਰੇ ਮਾਰਿਐ ਹੈ ਆਪ ਹਾਥ ਦੇ ਮੁਜੈ ਉਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੁੱਜੂ ਕਰੇ ਹੋਰ ਅੱਛਾ ਰਾਖਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪਰਕਾਸਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛੁਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦ ਕੀਓ کٹ کٹ کے انتر کی جانت پل برہ کی پیر پشانت چنٹی تہ کنچر اتھولا سب پر کپا در فولا سنت نکھ پائے تے دکھی سکھ پائے سن کہ ایک ایک کی پیر پشانے کٹ کٹ کے پٹ پٹ کی جانے جب اد کرکھ کرا کر تارا پرجا ترت تب دہارا جب آ کرخ کرت ہوں کب ہوں ਤੁਮ ਮੈਂ ਮਿਲਤ ਦੇ ਤਰਸ ਬਹੁ ਜੀਤੇ ਬਦਨ ਸਿਸ਼ਟ ਸਭ ਥਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਨਤ ਬੇਦ ਭੇਦ ਅਰ ਆਲਮ ਨਿਰੰਕਾਰ ਨੀਬ ਕਾਰਨ ਲਭ ਆਦ ਅਨੀਲ ਅਨਾਦ ਅasamb ਤਾਂ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ महादेव को कहत सदा शिव निरंकार का चीनत नहि पिब आप अपनी बुदहै जैती वर्णत पन्ह पहन्न तोहै तेती तुमरा लखाना जए पसारा कहबिद सजा पथम संसार एकै रूप अनूप सरूपा रंक पिहोराव कहि फूपा अंडज जेहरज सेत जकीनी उतपुज खान बहु रच दीनी कहूं फूल राजा ब बैठा कहु सिमट पिहो संक्रीय केठा सगरे शिष्ट दिखाय अचंभव आप जुगाद स्वरूप सयमभव आबरछा मेरी तुम करो सिख उपहार सिख संगरो दुष्ट जित उठबत उत्पत्ता सकल मलेष करो रणखाता जे उस तुस्तव सरनी पर तिन कै दुष्ट दुखित वय मरे पुरख जवन पग परे तिहारे तिन कै तुम संकट सब टारे ਜੋ ਕਲ ਕੋ ਇਕ ਬਾਰ ਤੇ ਹੈ ਤਾਂ ਕੇ ਕਾਲ ਨਿਕਤ ਨਹੀਂ ਹੈ ਰੱਛਾ ਹੋਏ ਤਹੀਂ ਸਭ ਕਾਲਾ ਦੁਸ਼ਟ ਅਰਿਸ਼ਟ ਟਲੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਚਾਏ ਨੇ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਸਾਸ ਸਕੇ ਨ ਕੋਈ ਇਕ ਬਾਰ ਜਿਨ ਤੁਮੈ ਸੰਭਾਰ ਕਾਲ ਫਾਸਤੇ ਤਹੀਂ ਭਾਰ ਜਿਨ ਨਰ ਨਾਮ ਤਿਹਾਰੋ ਕਹਾ दारिद दुष्ट दुख ते रहा कडग के तमै शरण तिहारी आप हाथ दए लेहे अभारी सर्व थोर मोह हो सहाय दुष्ट दुख ते लेहो बचाई पातशाही दशमी कबे ओ बाच बेनती चौपाई अमरी करो हाथ दए रक्षा पूर्ण होए चित की इच्छा तब चरण नमन रहे हमारा अपना जान करो प्रति पारहा ہمر دش سب ہے تم کھاوہ آپ ہاتھ دے موہے بچاو سکی وس مور سکھ سب ہے کرنا ہوں جو بر چہو سم تہ پاؤں سیوک سکھ ہمارے تاری ہے ਚਰਨ ਚਰਨ ਸਤਿਰ ਹਮਾਰੇ ਮਾਰੀਏ ਹੈ ਆਪ ਹਾਥ ਦੇ ਮੁਝਾ ਇਹ ਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੂ ਕਰੇ ਹੋਰ ਅੱਛਾ ਰੱਖਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਹਰਾ ਕਾਲ ਪਾਏ ਸ਼ਿਵ ਜੂ ਅਵਤਰਾ काल पाए कर बिष्णु परकासा सकल काल का कीहा तमासा जवन काल जोगी शिव कियो वेदराज ब्रह्मा जहो थीयो जवन काल सब लोक सुवारा नमस्कार है तहे हमारा जवन काल सब जक्त बनायो देव दंत ज छुन उपजायो आद अंत एकै अवतार सोई गुरु समझयो हो हमारा नमस्कार तिस ही को हमारी ਸਕਲ ਪਰ ਜਾਂ ਜਿਨ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਰ ਤਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਨਤ ਭਲੈ ਬੁਰੈ ਕੀ ਪੀਰ ਪਛਾਨਤ ਚਿੰਟੀ ਤੇ ਕੁੰਚਰ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਘਹਿ ਸੁਖੀ ਏਕ ਏਕ ਕੀ ਪੀਰ ਪਛਾਨ ਘਟ ਘਟ ਕੈ ਬਟ ਪਟ ਕੀ ਜਾਣੇ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰਾ ਜਬ ਆਕਰਖ ਕਰ ਤਹੁ ਕਬਹੁ ਤੁਮ ਮੈਂ ਮਿਲਤ ਦੇ ਤਰਸਬਹੁ ਜੀਤੇ ਬਦਨ ਸਿਸ਼ਟ ਸਭ ਥਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਨਤ ਬੇਦ ਪਿਹਦ ਅਰ ਆਲਮ ਨਿਰੰਕਾਰ ਨਿਬਕਾਰ ਨਿਲਬ ਆਦ ਅਨੀਲ ਅਨਾਦ ਅasamb ਤਾਂ ਕਾ ਮੂੜ ਉਚਾਰਤ ਪੇਦਾ ਜਾਕੋ ਭੇਵਨਾ ਪਾਵਤ ਬੇਦਾ ਤਾਂ ਕੋ ਕਰਪਾ ਹਨ અનુਮਨਤ ਮਹਾਮੂੜ ਕਿਛੁ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਜੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੈਤੀ ਵਰਨਤ ਪੈਨ ਪਹਿਨ ਤੁ ਹੈ ਤੇਤੀ ਤੁਮਰ ਲਖਾਣਾ ਜਾਇ ਪਸਾਰ ਕਹਿ ਬਿਦ ਸਜਾ ਪਥਮ ਸੰਸਾਰਾ ਇਕੈ ਰੂਪ ਅਨੂਪਸ ਰੂਪਾ ਰੰਕ ਪਿਹਉ ਰਾਵ ਕਹੀ ਫੂਪਾ अंड जे जेहरे जे से तजकीनी उत पुजखान बहु रचदिनी कहूं फूल राजा ब बैठा कहूं सिमट पियो संक्रीय केठा सगरे शिष्ट दिखाय अचंभव आप जुगाद स्वरूप सयम भव अबर छा मेरी तुम करो सिख उभारय सिख संग्रो दुष्ट जितै उठबत उत्पता सकल मलेष करो रणखाता जे उस तुस्तव सरनी परै ਤਨ ਕੈ ਦੁਸ਼ਟ ਦੁਖਿਤ ਤਵੇ ਮਰੈ ਪੁਰਖ ਜਵਨ ਪੱਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਐਹ ਤਾਂ ਕੇ ਕਾਲ ਨਿਕਟ ਨਹੀਂ ਐਹ ਰੱਛਾ ਹੋਏ ਤਹੀਂ ਸਭ ਕਾਲਾ ਦੁਸ਼ਟ ਅਦਿਸ਼ਟ ਤਰੈ ਤਤ ਕਾਲਾ ਕ੍ਰਿਪਾ ਅਦਿਸ਼ਟ ਤਨ ਚਾਏ ਨ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿਧ ਕਰਮੋ ਸਭ ਹੋਈ ਦੁਸ਼ਟ ਸਾਸ ਸਕੇ ਨ ਕੋਈ ਇਕ ਬਾਰ ਜਿਨ ਤੁਮੈ ਸੰਭਰ ਕਾਲ ਫਾਸਤੇ ਤਹੀਂ ਭਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਾਰਿੰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇਹਾਰੀ ਆਪ ਹਾਥ ਦਇ ਅਲੇ ਅਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਪਾਤ ਸਾਹੀ ਦਸਵੀ ਕਬਿਓ ਬਾਚ ਬੇਨਤੀ ਚੌਪਈ ਅਮ੍ਰੀ ਕਰੋ ਹਰਤ ਦਹਿ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਨ ਜਾਣ ਕਰੋ ਪ੍ਰਤੀ ਪਾਰਾ ਹਮ ਰਹਿ ਦੁਸ਼ਟ ਸਭ ਹੈ ਤੁਮ ਕਹਾਵ ਹੋ ਆਪ ਹਾਥ ਦੇ ਮੁਹੇ ਬਚਾਵ ਹੋ ਸੁਖੀ ਵਸੈ ਮੋ ਰੋ ਪਰਿਵਾਰ ਸੇਵਕ ਸਿੱਖ ਸਭ ਹੈ ਕਰਤਾਰਾ ਮੋ ਰੱਛਾ ਨਿਜ ਕਰਦੇ ਕਰਿਐ ਤਬ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ چور بجن کی رہے پیاسا تمہیں مرن کال کا تراس نیبری ہمارے پچھا سری اس راک لے ماخ نارے ساحب سنت سہای پیارے दीन बंद दुष्टन कहंता तुम हो पूरी चतुर्दश कंता काल पाए ब्रह्मा बपतरा काल पाए शिव जू अवतरा काल पाए कर विष्णु परकासा सकल काल का किया तमासा जवन काल जोगी शिव कीयो वेदराज ब्रह्मा जहो थीयो जवन काल सब लोक सवारा नमस्कार है तहे हमारा जवन काल सब जक्त बनायो ਦੇਵ ਤੈਂਤ ਜੋ ਛੁਣ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਬਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ ਭਲੈ ਬੁਰੈ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ سنتن دکھ پائے تے دکھی سکھ پائے سن سکی ایک ایک کی پیر پشانے کٹ کٹ کے پٹ پٹ جانے جب اد کرکھ کرا کر تارا پرجا ترت تب دہارا جب آ کرخ کرت ہوں کب ہوں تم میں ملت دے تر سب ہوں جیتے بدن شب تھار آپ اپنی بوجھ اچار تم سب ہی تے رہتے نرالم ਜਾਨਤ ਬੇਦ ਭੇਦ ਅਰ ਅਲਮ ਨਿਰੰਕਾਰ ਨਿਬਕਾਰ ਨਿਲਬ ਆਦ ਅਨੀਲ ਅਨਾਦੇ ਸੰਭ ਤਾਂ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੈਤੀ ਵਰਨਤ ਪੈਨ ਪਹਿਨ ਤੋ ਹੈ ਤੇਤੀ

ਸਿੱਖ ਭਾਰਯ ਸਿੱਖ ਸੰਗ੍ਰੋ ਦੁਸ਼ਟ ਜਿਤੈ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣਖਾਤਾ ਜੇ ਉਸ ਤੁਸਤਵ ਸਰਨੀ ਪਰੈ ਤਨ ਕੈ ਦੁਸ਼ਟ ਦੁਖਿਤ ਵੈ ਮਰੈ ਪੁਰਖ ਜਵਨ ਪੱਗ ਪਰੈ ਤੇ ਹਾਰੇ ਤਨ ਕੈ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਐਹ ਤਾਕੇ ਕਾਲ ਨਿਕਤ ਨਹੀਂ ਐਹ ਰੱਛਾ ਹੋਏ ਤਹੀਂ ਸਬ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕ੍ਰਿਪਾ ਦਰਿਸ਼ਟ ਤੁਨ ਚਾਇਨੇ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਘਰ ਮੋ ਸਭ ਹੋਈ ਦੁਸ਼ਟ ਸਾਸ ਸਕੇ ਨ ਕੋਈ ਇੱਕ ਬਾਰ ਜਿਨ ਤੁਮੈ ਸੰਭਰਨ ਕਾਲ ਫਾਸਤੇ ਤਹੀਂ ਭਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਕੜਗ ਕੇ ਤਮੈ ਸਰਨ ਤਿਹਾਰੀ ਆਪ ਹਾਥ ਦਇ ਅਲੇ ਅਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੁਖਤੈਲਿ ਹੋ ਬਚਾਈ ਪਾਤ ਸਾਹੀ ਦਸਵੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦਹਿ ਰਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨ ਨਮਨ ਰਹੇ ਹਮਾਰਾ ਆਪਨਾ ਜਾਣ ਕਰੋ ਪ੍ਰਤੀ ਪਾਰਾ ਹਮ ਰਹੈ ਦੁਸ਼ਟ ਸਭ ਹੈ ਤੁਮ ਕਹਾਵਹੁ ਆਪ ਹਾਥ ਦੈ 모ਹੇ ਬਚਾਵਹੁ ਸੁਖੀ ਵਸੈ 모रो ਪਰਿਵਾਰ ਸੇਵਕ ਸਿੱਖ ਸਭ ਹੈ ਕਰਤਾਰਾ ਮਉ ਰਛਾ ਨਿਜ ਕਰਦ ਹੈ ਕਰਿਐ ਥਬ ਬਹਿਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰ ਨਾ ਤੈਂ ਆਉ ਜੋ ਵਰ ਚਾਹੂੰ ਸੁ ਤੁਮ ਤਹਿ ਪਾਉ ਸੇਵਕ ਸਿੱਖ ਹਮਾਰਾ ਤਾਰਿਐ ਚੁਨ ਚੁਨ ਸਤਰ ਹਮਾਰੇ ਮਾਰਿਐ ਆਪ ਹਾਥ ਦੇ ਮੁਜੈ ਓ ਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਓ ਜੋ ਸਦਾ ਹਮਾਰੇ ਪਛਾ ਸੇਰੀ ਅਸਤੂਜ ਕਰੇ ਹੋ ਰੱਛਾ ਰੱਖਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛੁਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰtisਹੀ ਕੋ ਹਮਾਰੀ ਸਕਲ ਪਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਭਨ ਸੁਖ ਦਿਯੋ ਸਤਰਨ ਕੋ ਪਲ ਮੋਹ ਬਧ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਪਾਲਾ ਬੁਰੇ ਕੀ ਪੀਰ ਪਛਾਨਤ ਚਿੰਟੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹਿ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਘਟ ਕਹਿ ਬਟ ਪਟ ਕੀ ਜਾਣੇ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰਾ ਜਬ ਆਕਰਖ ਕਰ ਤਹ ਕਬਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ jete padanusheste sabhatarai aap apni booj uchare tum sabhi te rehat niralam janat ved bhed ar alam nirankar nirbakar nirlab aad anil anadaasamb ta kaam mood uchart pheda ja ko bhavna pavat beda ta ko kripahan anumanat maha mood kichh bhed na janat महादेव को कहत सदा शिव निरंकार का चीनत नहि पिब आप अपनी बुध है जेती वर्णत पहन पहन तो है तेती तुमरा लखाना जए पसारा कह बिद सजा पथम संसार एकै रूप अनूप सरूपा रंक पिहोराव कहि फूपा अंडज जेहरज से त जकीनी उतपुज खान बहु रच दीनी कहूं फूल राजा ब बैठा कहुं सिMPT पयो संक्रीय केठा सगरे शिष्ट दिखायय चम्भव आप जुगाद स्वरूप सयंभव आपरछा मेरी तुम करो सेखे उभारय सिख संगरूप दुष्ट जितै उठबत उत्पात सकल मलेष करो रणखाता जे उस्त तुस्तव सरनी परै तिन कह दुष्ट दुखित वय मरे पुरख जवन पग परै तिहारे तिन कह तुम संकट सब टारै जो कल को एक बार तेह ताके काल निकत नहीं एह रक्षा होई तहि सब काला दुष्ट अरिष्ट टरत तत्कालला त्रिपाद रिष्ट तुन चाहे ने हरिओ ताके ताप तनक मह हरिओ रिद्ध सिद्ध करमो सब होई दुष्ट सास सके न कोई एक बार जिन तुम संभरण काल फासते तहिं भारा जिन नर नाम तिहारो कह दार इन दुष्ट दुख ते रहा कड़ग के तमै शरण तिहारी आप हाथ दया ले अभारी सरब थोर मोह हो सहाय दुष्ट दुख ते ले हो बचाई पात साही दशमी तबयो बांच बेनती चौपाई अमरी करो हाथ दहर रक्षा पूर्ण होए चित की इच्छा तब चरण नमन रहे हमारा अपना जान करो प्रति पारा हमरे दुष्ट सब है तुम कहवहु आप हाथ दए मोहे बचावहु सुखी वसै मोरो परिवार सेवक सिख सब है करतार मोरो रक्षा निज करद है करियै थब बैरन को आज संगरियै पूरन होए हमारी आशा तोर भजन की रहे प्यासा तुमे छाड कोई अवर ना तेहु जो बर चाहहु सो तुम ते पाऊं सेवक सिख मारतारियै ਚੁਣ ਚੁਣ ਸਤਿਰ ਹਮਾਰੇ ਮਾਰਿਏ ਮਾਰਿਏ ਹੈ ਆਪ ਹਾਥ ਦੇ ਮੁਝਾ ਇਹ ਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤਉਜੂ ਕਰੇ ਹੋ ਰੱਛਾ ਰਾਖਲੇ ਮੋਹ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਇਕਰ ਵਿਸ਼ਨ ਪਰ ਕਸਾ ਸਰਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜਹੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛੁਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪਰ ਜਾਂ ਜਿਨ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੈ ਬੁਰੈ ਕੀ ਪੀਰ ਪਛਾਨਤ ਚਿੰਟੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਗਹਿ ਸੁਖੀ ਏਕ ਏਕ ਕੀ ਪੀਰ ਪਛਾਨ ਘਟ ਘਟ ਕੇ ਬਟ ਪਟ ਕੀ ਜਾਣੇ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੂੰ ਕਬਹੂੰ ਤੁਮ ਮੈਂ ਮਿਲਤ ਦੇ ਤਰਸਬ ਹੂੰ ਜੀਤੇ ਬਤਨ ਸਿਸ਼ਟ ਸਭ ਧਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਬਕਾਰ ਨਿਲੱਭ ਆਦ ਅਨੀਲ ਅਨਾਦ ਅasamb ਤਾ ਕਾ ਮੂੜ ਉਚਾਰਤ ਭੇਦਾ ਜਾਕੋ ਬੇਵਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਿਛੁ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪੈਨ ਪਹਿਨ ਤੁ ਹੈ ਤੇਤੀ ਤੁਮਰਾ ਲਖਾਨਾ ਜਾਇ ਪਸਾਰ ਕਹਿ ਬਿਦ ਸਜਾ ਪਥਮ ਸੰਸਾਰ ਇਕੈ ਰੂਪ ਅਨੂਪ ਸਰੂਪ ਰੰਕ ਪਿਹੋ ਰਾਵ ਕਹੀ ਭੂਪਾ अंडज जेहरज जे सेत जकीनी ओत पुजखान बहु रचदिनी कहूं फूल राजा ह ब बैठा कहूं सिमट पयो संक्रीय केठा सगरे शिष्ट दिखाय य चंभव पाप जुगाद स्वरूप सेम भव अपरछा मेरी तुम करो सेखे उभारय सिख संगरो दुष्ट जते उठवत उत्पाता सकल मलेष करो रणखाता जे उस तुतव सरनी परै تن کے دشتو دکھے تو بہ مرے پرکھ جبن پگ پرے تی ہارے تن کہ تم سنگٹ سبٹارے جو کل کو ایک بار تے ہیں تا کہ کال نکت نہیں ہے رچھا ہوئے تہیں سب کالا دشت ادشت ٹرے ت کالا کرپا دشت تن چائے نے ہریو تا کہ تا پتن کم ہے ہریو رتھ سدھ کر مو سب ہوئی دشت ساس سکے نہ کوئی ਇਕ ਬਾਾਰ ਜਿਨ ਤੂੰ ਮੈਂ ਸੰਭਾਰਾ ਕਾਲ ਫਾਸਤੇ ਤਹੀਂ ਅਭਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸਰਨ ਤੇਹਾਰੀ ਆਪ ਹਾਥ ਦੇ ਲਹੇ ਅਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ